waheguru ji ਕਾ khalsa, waheguru ਜੀ ਕੀ ਫਤਿਹ। 1980 ਦੇ ਆਸ-ਪਾਸ ਦੀ ਗੱਲ ਹੈ। ਮੈਂ ਅੰਮ੍ਰਿਤ ਵੇਲੇ ਸਰੋਵਰ ਸਾਹਿਬ ਵਿੱਚ ਇਸ਼ਨਾਨ ਕਰਨ ਉਪਰੰਤ darbar sahib ਕੀਰਤਨ ਸਰਵਣ ਕਰ ਰਿਹਾ ਸੀ। ਸਭ ਸੰਗਤਾਂ ਕੀਰਤਨ ਦਾ ਆਨੰਦ ਮਾਣ ਰਹੀਆਂ ਸਨ। ਅਚਾਨਕ ਮੇਰੀ ਨਜ਼ਰ ਕੀਰਤਨੀ ਸਿੰਘਾਂ ਦੇ ਬਿਲਕੁਲ ਪਿੱਛੇ ਪਰ ਮੇਰੇ ਤੋਂ ਅੱਗੇ ਬੈਠੇ ਇੱਕ ਬਜ਼ੁਰਗ ਵੱਲ ਪਈ, ਜਿਸ ਦੀ ਮੈਂ ਕੇਵਲ ਪਿੱਠ ਹੀ ਦੇਖ ਸਕਦਾ ਸਾਂ। ਮੈਂ ਦੇਖਿਆ ਉਸਨੇ ਖੱਦਰ ਦਾ ਕੁੜਤਾ ਪਾਇਆ ਹੋਇਆ ਸੀ। ਉਸ ਦੀ ਹਾਲਤ ਬਹੁਤ ਖਸਤਾ ਸੀ, ਜਿਸ ਉੱਤੇ ਕਈ ਰੰਗ ਬਰੰਗੀਆਂ ਘਸਮੈਲੀਆਂ ਜਿਹੀਆਂ ਟਾਕੀਆਂ ਵੀ ਲੱਗੀਆਂ ਸਨ। ਉਹ ਬਜ਼ੁਰਗ ਚੌਂਕੜਾ ਲਗਾ ਕੇ ਤੇ ਸਿਰ ਸੁੱਟ ਕੇ ਅਡੋਲ ਚਿੱਤ ਬੈਠਾ ਕੀਰਤਨ ਵਿੱਚ ਲੀਨ ਜਾਪਦਾ ਸੀ। ਮੇਰੇ ਮਨ ਵਿੱਚ ਆਇਆ ਕਿ ਇਹ ਵਿਅਕਤੀ ਕਿੰਨੀ ਸ਼ਰਧਾ ਨਾਲ gurbani ਸਰਵਣ ਕਰ ਰਿਹਾ ਹੈ। waheguru ਦਾ ਬੜਾ ਤਪਸਵੀ ਸੇਵਕ ਲੱਗਦਾ ਹੈ। ਪਰ ਹੈਰਾਨੀ ਦੀ ਗੱਲ ਹੈ, waheguru ਨਾਲ ਇਤਨੇ ਡੂੰਘੇ ਰੂਪ ਵਿੱਚ ਹੋਣ ਦੇ ਬਾਵਜੂਦ ਵੀ ਉਸ ਨੇ ਇਸ ਨੂੰ ਇੱਕ ਚੰਗੀ ਜਿਹੀ ਕਮੀਜ਼ ਵੀ ਨਹੀਂ ਦਿੱਤੀ। ਕੀ ਇਸ ਉੱਪਰ ਗੁਰੂ ਰਾਮਦਾਸ ਜੀ ਦੀ ਕਿਰਪਾ ਨਹੀਂ ਹੋਈ? ਇਹ ਗੱਲ ਸੋਚ ਕੇ ਮੈਂ ਕੁਝ ਬੇਚੈਨ ਜਿਹਾ ਹੋਇਆ ਤੇ ਆਪਣੇ ਮਨ ਵਿੱਚ ਧਾਰਿਆ ਕਿ ਜਦੋਂ ਇਹ ਬਜ਼ੁਰਗ ਉੱਠੇਗਾ, ਮੈਂ ਇਸ ਨੂੰ ਕੁਝ ਮਾਇਆ ਦੇ ਕੇ ਬੇਨਤੀ ਕਰਾਂਗਾ ਕਿ ਉਹ ਆਪਣੇ ਲਈ ਕਮੀਜ਼ ਦਾ ਇੱਕ ਜੋੜਾ ਨਵਾਂ ਲੈ ਲਵੇ। ਮੈਂ ਉਸ ਵਕਤ ਦੀ ਉਡੀਕ ਕਰਨ ਲੱਗ ਪਿਆ ਜਦ ਉਹ ਬਜ਼ੁਰਗ darbar sahib ਤੋਂ ਉੱਠੇ ਤੇ ਮੈਂ ਆਪਣੇ ਮਨ ਦੀ ਇੱਛਾ ਪੂਰੀ ਕਰ ਸਕਾਂ। ਵਕਤ ਬੀਤਦਾ ਗਿਆ, ਪਰ ਉਹ ਬਜ਼ੁਰਗ ਅਡੋਲ ਤੇ ਅਹਿੱਲ ਹੀ ਰਿਹਾ। ਇਸੇ ਦੌਰਾਨ ਗੁਰੂ ਮਹਾਰਾਜ ਦੇ ਸਰੂਪ ਦੀ ਤਸ਼ਰੀਫ ਆਵਰੀ ਹੋਈ, ਹੁਕਮਨਾਮਾ ਲਿਆ ਗਿਆ, ਅਰਦਾਸ ਹੋਈ। ਇਸ ਸਭ ਦੇ ਮਗਰੋਂ ਉਹ ਫਿਰ ਨਜਿੱਠ ਕੇ ਬੈਠ ਕੇ ਪਹਿਲਾਂ ਵਰਗੀ ਹਾਲਤ ਵਿੱਚ ਹੋ ਗਿਆ। ਇਸੇ ਦੌਰਾਨ ਸਵੇਰ ਦੇ 5:30 ਵੱਜ ਗਏ। ਮੈਂ ਹੋਰ ਬੇਚੈਨ ਹੋਣ ਲੱਗ ਪਿਆ, ਕਿਉਂਕਿ ਮੈਂ ਗੈਸਟ ਹਾਊਸ ਜਾ ਕੇ ਤਿਆਰ ਹੋਣਾ ਸੀ। ਪਰ ਮੈਂ ਕੀ ਕਰਦਾ, ਮੇਰੇ ਮਨ ਦੀ ਬੇਚੈਨੀ ਮੈਨੂੰ ਟਿਕਣ ਨਹੀਂ ਸੀ ਦੇ ਰਹੀ। ਉਹ ਬਜ਼ੁਰਗ ਇੱਧਰ ਉੱਧਰ ਵੇਖਣਾ ਤਾਂ ਦੂਰ ਦੀ ਗੱਲ, ਹਿੱਲਣ ਦਾ ਨਾਮ ਵੀ ਨਹੀਂ ਸੀ ਲੈ ਰਿਹਾ। ਆਖਿਰ ਮੈਂ ਆਪਣੇ ਮਨ ਨਾਲ ਆਪਣੇ ਲਈ 6 ਵਜੇ ਤੱਕ ਦਾ ਸਮਾਂ ਮਿੱਥ ਲਿਆ ਕਿ ਉਹ ਜੇਕਰ 6 ਵਜੇ ਤੱਕ ਉੱਠ ਪਿਆ ਤਾਂ ਠੀਕ ਹੈ, ਵਰਨਾ ਮੈਂ ਮਜਬੂਰ ਉਸ ਨੂੰ ਬਿਨਾਂ ਮਿਲੇ ਚਲਾ ਜਾਵਾਂਗਾ। ਕੁਝ ਦੇਰ ਮਗਰੋਂ ਜਦ ਘੜੀ ਨੇ 6 ਵਜਾਏ ਤਾਂ ਉਹ ਬਜ਼ੁਰਗ ਉੱਠ ਪਿਆ। ਮੈਂ ਸ਼ੁਕਰ ਕੀਤਾ, ਪਰਮਾਤਮਾ ਨੇ ਮੇਰੀ ਸੁਣ ਲਈ। ਉਹ ਲਾਗਲੇ ਕਿਵਾੜ ਵਿੱਚੋਂ ਬਾਹਰ ਨਿਕਲ ਕੇ ਹਰ ਕੀ ਪੌੜੀ ਵੱਲ ਚੱਲ ਪਿਆ। ਮੈਂ ਵੀ ਹਿੰਮਤ ਕਰਕੇ ਉਸ ਦੇ ਪਿੱਛੇ ਪਿੱਛੇ ਚੱਲ ਪਿਆ। ਮੈਂ ਜਦ ਉਸ ਦੇ ਬਰਾਬਰ ਹੋਇਆ ਤਾਂ ਉਸਨੇ ਮੇਰੇ ਵੱਲ ਬਿਨਾਂ ਦੇਖੇ ਮੇਰੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਆ ਭਾਈ ਦਾਨੀ ਪੁੱਤਰਾ, 2 ਘੰਟੇ ਹੋ ਗਏ ਹਨ, ਨਾ ਤੂੰ ਆਪ ਕੀਰਤਨ ਸੁਣਿਆ ਤੇ ਨਾ ਮੈਨੂੰ ਸੁਣਨ ਦਿੱਤਾ। ਹਾਂ, ਕਰ ਲੈ ਆਪਣੀ ਇੱਛਾ ਪੂਰੀ, ਲੈ ਦੇ ਮੈਨੂੰ ਕੁੜਤਾ ਪਜਾਮਾ। ਉਸ ਮਹਾਂਪੁਰਸ਼ ਦੇ ਇਹ ਗੱਲ ਸੁਣ ਕੇ ਮੈਂ ਹੱਕਾ ਬੱਕਾ ਰਹਿ ਗਿਆ। ਆਪਣੀ ਜ਼ਿੰਦਗੀ ਵਿੱਚ ਇਹ ਜਾਣਨ ਦਾ ਪਹਿਲਾ ਹੀ ਅਵਸਰ ਸੀ ਕਿ ਕੋਈ ਵਿਅਕਤੀ ਆਪਣੀ ਅੰਦਰਲੀ ਸ਼ਕਤੀ ਨਾਲ ਕਿਸੇ ਦੂਜੇ ਦੇ ਵਿਚਾਰਾਂ ਨੂੰ ਬਿਨ ਬੋਲਿਆਂ ਜਾਣ ਲਵੇ। ਇਸ ਹਾਲਾਤ ਵਿੱਚ ਮੈਂ ਉਸ ਬਜ਼ੁਰਗ ਦੇ ਗੋਡਿਆਂ ਨੂੰ ਸਤਿਕਾਰ ਨਾਲ ਹੱਥ ਲਗਾਇਆ। ਉਹਨੇ ਪਿਆਰ ਨਾਲ ਮੈਨੂੰ ਗਲਵੱਕੜੀ ਵਿੱਚ ਲਿਆ, ਸ਼ਾਬਾਸ਼ ਦਿੱਤੀ, ਕਿਉਂਕਿ ਮੇਰੀ ਦਿਲੀ ਭਾਵਨਾ ਮਾੜੀ ਨਹੀਂ ਸੀ। ਉਹ ਹਸਮੁਖ ਬਜ਼ੁਰਗ ਸੀ। ਹੌਸਲਾ ਕਰਕੇ ਮੈਂ ਪੁੱਛਿਆ, ਬਾਬਾ ਜੀ, ਮੇਰੀ ਇੱਕ ਸ਼ੰਕਾ ਤਾਂ ਨਿਵਰਤ ਕਰ ਦਿਓ। ਰੱਬ ਨੇ ਤੁਹਾਨੂੰ ਟਾਕੀਆਂ ਵਾਲਾ ਕੁੜਤਾ ਹੀ ਕਿਉਂ ਦਿੱਤਾ ਹੈ, ਜਦ ਕਿ ਤੁਸੀਂ ਉਸਦੇ ਇਤਨੇ ਸ਼ਰਧਾਵਾਨ ਹੋ? ਕੀ ਤੁਹਾਡੇ 'ਤੇ ਗੁਰੂ ਸਾਹਿਬ ਦੀ ਕਿਰਪਾ ਨਹੀਂ ਹੋਈ? ਇਸ 'ਤੇ ਉਸ ਬਜ਼ੁਰਗ ਨੇ ਕਿਹਾ, ਅਜਿਹਾ ਨਹੀਂ ਪੁੱਤਰ, ਰੱਬ ਦੀਆਂ ਦਾਤਾਂ ਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਇਹ ਅਸਥਾਨ ਗੁਰੂ ਰਾਮਦਾਸ ਜੀ ਦਾ ਘਰ, ਇਸ ਵਿੱਚ ਇੰਨੀ ਸ਼ਕਤੀ ਹੈ ਕਿ ਮੈਲੀਆਂ ਤੋਂ ਮੈਲੀਆਂ ਆਤਮਾਵਾਂ ਵੀ ਸਵੱਛ ਤੇ ਨਿਰਛਲ ਹੋ ਜਾਂਦੀਆਂ ਹਨ। ਉਹ ਕਹਿਣ ਲੱਗੇ, ਮੈਂ ਬਚਪਨ ਤੋਂ ਹੀ ਨੇਮ ਨਾਲ darbar sahib ਆਉਂਦਾ ਹਾਂ। ਉਸ ਸਮੇਂ ਮੇਰੇ ਸਿਰ 'ਤੇ ਕੇਸ ਨਹੀਂ ਸਨ, ਇਸ ਕਾਰਨ ਮੈਨੂੰ ਰੁਮਾਲ ਨਾਲ ਆਪਣਾ ਸਿਰ ਢੱਕ ਕੇ ਆਉਣਾ ਪੈਂਦਾ ਸੀ। ਰੋਜ਼ ਦੀ ਇਸ ਸਿਰ ਢੱਕਣ ਦੀ ਕਵਾਇਦ ਕਾਰਨ ਮੇਰਾ ਹਰ ਵਕਤ ਇਸੇ ਗੱਲ 'ਚ ਹੀ ਧਿਆਨ ਰਹਿੰਦਾ ਕਿ ਕਿਧਰੇ ਰੁਮਾਲ ਡਿੱਗ ਨਾ ਪਵੇ। ਸੋ ਇਸ ਸਮੱਸਿਆ ਦੇ ਹੱਲ ਲਈ ਮੈਂ ਪੂਰਨ ਕੇਸ ਰੱਖ ਕੇ ਦਸਤਾਰ ਸਜਾ ਲਈ। ਇਵੇਂ ਮੈਨੂੰ ਵਧੇਰੇ ਵਿਸ਼ਵਾਸ ਤੇ ਆਤਮਿਕ ਬਲ ਪ੍ਰਦਾਨ ਹੋਇਆ ਅਤੇ ਮੇਰੇ ਮਨ 'ਤੇ gurbani ਦੀ ਰੰਗਤ ਚੜ੍ਹਨ 'ਤੇ ਮੈਂ ਕੁੜਤੇ 'ਤੇ ਇੱਕ ਟਾਕੀ ਠੋਕ ਦਿੱਤੀ। ਫਿਰ ਲਾਲਚ ਵਸ ਹੋਇਆ ਤੇ ਕੁੜਤੇ ਦੀ ਦੂਜੀ ਟਾਕੀ ਠੋਕ ਦਿੱਤੀ। ਇਵੇਂ ਕਰਦਿਆਂ ਕਰਦਿਆਂ ਅੱਜ 11 ਟਾਕੀਆਂ ਲਗਾ ਚੁੱਕਾ। ਇਹ ਸੁਣਦੇ ਹੀ ਮੈਂ ਹਾਸੇ ਵਿੱਚ ਕਿਹਾ, ਇਵੇਂ ਨਾ ਕਹਿ ਲਈਏ ਕਿ ਰੱਬ ਦੀ ਦਿੱਤੀ ਵਰਦੀ 'ਤੇ ਤਰੱਕੀ ਦੇ 11 ਤਗਮੇ ਲਗਾ ਕੇ ਇਸ ਨੂੰ ਸਜਾਇਆ ਤੁਸੀਂ। ਉਹਨਾਂ ਕਿਹਾ, ਮੈਂ ਜਦ ਵੀ darbar sahib ਆਉਂਦਾ, ਇਹ ਕੁੜਤਾ ਪਾ ਕੇ ਹੀ ਆਉਂਦਾ। ਇਹ ਮੈਨੂੰ ਦੱਸਦਾ ਹੈ ਕਿ ਮੈਂ ਕਿੰਨਾ ਪੈਂਡਾ ਤੈਅ ਕਰ ਲਿਆ। ਮੈਂ ਉਹਨਾਂ ਦੇ ਬਚਨ ਸੁਣਦਾ ਗਿਆ। ਜਲਦੀ ਹੀ ਉਹਨਾਂ ਨੇ ਆਪਣੇ ਕੰਨ ਫੜ ਲਏ ਤੇ ਮੈਨੂੰ ਭਾਰੀ ਆਵਾਜ਼ ਵਿੱਚ ਕਿਹਾ, ਗੱਲਾਂ ਗੱਲਾਂ ਵਿੱਚ ਲੁੱਟ ਕੇ ਲੈ ਗਿਆ। ਇਹ ਗੱਲ ਤੈਨੂੰ ਸੁਣਾ ਕੇ ਇੰਝ ਲੱਗਦਾ ਜਿਵੇਂ ਮੇਰੀ ਹਉਮੈ ਜਾਗਣ ਲੱਗੀ ਹੈ। ਹੁਣ ਤੂੰ ਜਾ, ਪਰ ਇਹ ਗੱਲ ਕਿਸੇ ਹੋਰ ਕੋਲ ਨਾ ਕਰੀਂ, ਨਾਮ ਜਪਿਆ ਕਰ।
ਤੇ ਇਸ ਦੁਆਰੇ ਤੇ ਸੱਚੀ ਲਗਨ ਨਾਲ ਆਇਆ ਕਰ। ਤਕਰੀਬਨ 10 ਸਾਲ ਬਾਅਦ ਇੱਕ ਮਾਤਾ ਜੀ ਸਿਵਲ ਲਾਈਨ ਲੁਧਿਆਣੇ ਵਿਖੇ ਸਥਿਤ ਲੜਕੀਆਂ ਦੇ ਕਾਲਜ ਪਾਸ ਰਹਿੰਦੇ ਸਨ, ਮੈਨੂੰ ਮੇਰੇ ਘਰ ਮਿਲਣ ਲਈ ਆਏ ਅਤੇ ਉਹਨਾਂ ਗੱਲਾਂ ਗੱਲਾਂ ਵਿੱਚ ਮੈਨੂੰ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਾ ਹੈ ਕਿ ਟਾਕੀਆਂ ਵਾਲੇ ਬਜ਼ੁਰਗ ਹਾਲੇ ਵੀ ਜੀਵਤ ਹਨ ਅਤੇ ਅੱਜ ਕੱਲ੍ਹ ਅਮਰੀਕਾ ਵਿੱਚ ਰਹਿ ਰਹੇ ਹਨ। ਉਹਨਾਂ ਦੱਸਿਆ ਕਿ ਉਹਨਾਂ ਬਜ਼ੁਰਗਾਂ ਨੇ ਇਹ ਸਾਰੀ ਵਿਥਿਆ ਅਖਬਾਰਾਂ ਤੇ ਕਿਤਾਬਾਂ ਵਿੱਚ ਛਪੀ ਪੜ੍ਹ ਲਈ ਤੇ ਕਹਿੰਦੇ ਸਨ ਕਿ ਲਿਖਣ ਵਾਲਾ ਆਖਰ ਲਿਖਣ ਤੋਂ ਨਹੀਂ ਟਲਿਆ। ਸੰਗਤ ਜੀ, ਮੈਂ ਵੀ ਜਦ ਇਹ ਲੇਖ ਪੜ੍ਹਿਆ ਤਾਂ ਮੇਰਾ ਮਨ ਕੀਤਾ ਕਿ ਇਹਨਾਂ ਨੂੰ ਆਪ ਤੱਕ ਪਹੁੰਚਾਵਾਂ, ਤਾਂ ਜੋ ਹਰ ਕੋਈ ਗੁਰੂ ਰਾਮਦਾਸ ਜੀ ਦੇ ਘਰ ਦੀ ਮਹਿਮਾ ਨੂੰ ਜਾਣ ਸਕੇ। ਗੁਰੂ ਰਾਮਦਾਸ ਜੀ ਦਾ ਘਰ ਯਾਨੀ ਹਰਿਮੰਦਰ ਸਾਹਿਬ। ਹਰਿਮੰਦਰ ਪਰਮਾਤਮਾ ਦਾ ਆਪਣਾ ਧਾਮ ਹੈ। waheguru ਦਾ ਇਹ ਘਰ ਹਰ ਕਿਸੇ ਨੂੰ ਭਾਉਂਦਾ ਹੈ। ਇਸ ਅਸਥਾਨ 'ਤੇ ਆ ਕੇ ਆਤਮਿਕ ਆਨੰਦ ਮਿਲਦਾ ਹੈ, ਮਨੁੱਖੀ ਭਾਈਚਾਰੇ ਨਾਲ ਮੋਹ ਵਿਗਸਦਾ ਹੈ, ਪਿਆਰ, ਹਮਦਰਦੀ, ਦਇਆ ਤੇ ਨਿਸ਼ਕਾਮ ਸੇਵਾ ਵਿਕਸਿਤ ਹੁੰਦੀ ਹੈ, ਪਰਾਏ ਧਨ ਦੀ ਲਾਲਸਾ ਮੁੱਕਦੀ ਹੈ ਅਤੇ ਮੇਰ ਤੇਰ ਦਾ ਭਰਮ ਖੰਭ ਲਾ ਕੇ ਉੱਡ ਜਾਂਦਾ ਹੈ। ਮਨੁੱਖ ਇਵੇਂ ਮਹਿਸੂਸ ਕਰਦਾ ਹੈ ਜਿਵੇਂ ਉਹ ਬੇਗਮਪੁਰੇ ਦਾ ਵਾਸੀ ਹੋ ਗਿਆ ਹੋਵੇ। waheguru ਜੀ ਕਾ khalsa, waheguru ਜੀ ਕੀ ਫਤਿਹ।